ਹੁਣ ਜਿਹੜੀ ਕਿ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ ਬਿਕਰਮ ਮਜੀਠੀਆ ਨੂੰ ਲੈ ਕੇ। ਬਿਕਰਮ ਮਜੀਠੀਆ ਦੀ ਅੱਜ ਫੇਰ ਬਾਈ ਕੋਰਟ ਦੇ ਵਿੱਚ ਸੁਣਵਾਈ ਹੈ ਤੇ ਜਿਹੜਾ ਕਿ ਹੁਣ ਬੈਂਗਲੌਰ ਦਾ ਇੱਕ ਵਕੀਲ, ਜਿਹਦੇ ਵਿੱਚ ਹੁਣ ਬਈ ਵਿਜੀਲੈਂਸ ਨੂੰ ਇੱਕ ਤਰ੍ਹਾਂ ਦਾ ਸਕੰਜੇ ਵਿੱਚ ਫਸਾ ਲਿਆ, ਪੰਜਾਬ ਸਰਕਾਰ ਤੇ ਕਈ ਵੱਡੇ ਸਵਾਲ ਰੱਖ ਦਿੱਤੇ ਗਏ, ਜਿਹਦੇ ਵਿੱਚ ਇਹਨਾਂ ਨੇ ਅੱਗੇ ਸੁਣਵਾਈ ਰੱਖ ਦਿੱਤੀ ਜਾਂਦੀ ਸੀ। ਕਿਸ ਦਿਨ ਸੱਤ ਦਿਨਾਂ ਦਾ ਮਾਮਲਾ ਹੁੰਦਾ ਸੀ ਸਾਹਮਣੇ, ਕਿਸੇ ਦਿਨ ਚੌਦਾਂ ਦਿਨਾਂ ਦੀ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਸੀ ਬਿਕਰਮ ਮਜੀਠੀਏ ਨੂੰ। ਪਰ ਹੁਣ ਬੈਂਗਲੌਰ ਦੇ ਵਕੀਲ ਨੇ ਵਿਜੀਲੈਂਸ ਨੂੰ ਵੀ ਫਸਾ ਲਿਆ ਤੇ ਪੰਜਾਬ ਸਰਕਾਰ ਨੂੰ ਵੀ। ਤਾਂ ਜਿਹੜੀ ਹੁਣ ਇੱਕ ਵੀਡੀਓ ਆ ਗਈ ਸਾਹਮਣੇ, ਤਾਂ ਪਹਿਲਾਂ ਵੀਡੀਓ ਸੁਣਾਉਣੇ ਆ। ਬਿਕਰਮ ਮਜੀਠੀਏ ਦੀ ਹੋ ਸਕਦੀ ਆ ਬਈ ਅੱਜ ਸੁਣਵਾਈ ਦੇ ਵਿੱਚ ਜ਼ਮਾਨਤ ਵੀ ਹੋ ਸਕਦੀ ਹੈ, ਜੋ ਇਹ ਵਕੀਲ ਦਾ ਖੁਲਾਸੇ ਹੋਏ ਆ ਤੇ ਇੱਕ ਪੱਤਰਕਾਰ ਬੰਨਿਓ। ਤਾਂ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਤੁਹਾਨੂੰ ਜਿਹੜੀ ਆਈ ਆ, ਜਿਹੜੀ ਹੁਣ ਦੀ ਅਪਡੇਟ ਆ, ਸਿਰਫ ਪੰਜ ਮਿੰਟ ਹੋਏ ਆਈ ਨੂੰ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਡਿਟੇਲ ਸਾਹਮਣੇ ਆਈ। ਮੁੱਦਾ ਇਹ ਹੈ ਕਿ ਬੰਗਲੌਰ ਦਾ ਵਕੀਲ ਬਿਕਰਮ ਮਜੀਠੀਆ ਲਈ ਜਿਹੜਾ ਪੇਸ਼ ਹੋਇਆ ਸੀ ਸ਼ੰਕਰ ਹੈਗੜੇ, ਉਹ ਸਿਰਫ ਇੱਕ ਦਿਨ ਅਪੀਅਰ ਹੋਣ ਆਇਆ ਸੀ ਪੰਜਾਬ ਦੇ ਮੋਹਾਲੀ ਦੀ ਉਹ ਸੈਸ਼ਨ ਕੋਰਟ ਵਿੱਚ। ਉਹਨੂੰ ਸਿਰਫ ਇੱਕ ਦਿਨ ਲਈ ਬੁਲਾਇਆ ਗਿਆ ਸੀ। ਹੁਣ ਦੋਸਤੋ, ਤੁਸੀਂ ਹੈਰਾਨ ਹੋਵੋਗੇ ਕਿ ਇੱਕ ਦਿਨ ਵਿੱਚ ਉਹ ਅਜਿਹਾ ਕੀ ਕਰ ਗਿਆ ਜਿਹਨੇ ਪਾਤੀਆਂ ਵਿਜੀਲੈਂਸ ਬਿਊਰੋ 'ਚ ਭਾਜੜਾਂ ਤੇ ਉਡਾ ਤੇ ਮਜੀਠੀਆ ਦੇ ਹੋਸ਼। ਹੈਰਾਨ ਹੋਵੋਗੇ ਸੁਣ ਕੇ, ਇੱਕ ਪਾਸੇ ਭਾਜੜਾਂ, ਇੱਕ ਪਾਸੇ ਹੋਸ਼, ਕਿਉਂਕਿ ਇਹ ਇਹੋ ਜਿਹਾ ਕੁਝ ਕਰ ਗਿਆ ਜਿਹੜਾ ਕਿਸੇ ਵੀ ਪਾਸੇ ਕਰਵਟ ਲੈ ਸਕਦਾ ਹੈ। ਅਸੀਂ ਤੁਹਾਨੂੰ ਅੰਦਰਲੀਆਂ ਗੱਲਾਂ ਨਹੀਂ ਦੱਸ ਸਕਦੇ ਕਿਉਂਕਿ ਇਹ ਅਦਾਲਤ ਦਾ ਮਾਮਲਾ ਹੈ। ਜੋ ਡਾਕੂਮੈਂਟ ਪੇਸ਼ ਹੋਏ ਉਹ ਅਦਾਲਤ 'ਚ ਹੋਏ, ਪਰ ਸਾਡੇ ਸੂਤਰਾਂ ਨੇ ਜੋ ਸਾਨੂੰ ਦੱਸਿਆ ਉਹ ਹੈਰਾਨ ਕਰਨ ਵਾਲਾ ਹੈ। ਉਹ ਵੀ ਤੁਹਾਨੂੰ ਦੱਸਦੇ ਹਾਂ, ਪਰ ਪਹਿਲਾਂ ਦੱਸ ਦਈਏ ਕਿ ਅਸੀਂ ਇਸ ਨਤੀਜੇ ਤੇ ਪਹੁੰਚੇ ਕਿਵੇਂ। ਦੋਸਤੋ, ਨਾਰਮਲੀ ਜਦੋਂ ਇੱਕ ਆਦਮੀ ਫੜਿਆ ਜਾਂਦਾ ਹੈ, ਉਹ 'ਤੇ ਕੇਸ ਬਣਦਾ ਹੈ, ਤਾਂ ਉਹਦਾ ਜਿਹੜਾ ਪੱਖ ਹੁੰਦਾ, ਉਹਦੇ ਵਕੀਲ ਹੁੰਦੇ ਆ, ਉਹ ਕਹਿੰਦੇ ਆ ਜੀ ਮੇਰਾ ਮੁਵੱਕਲ ਜਿਹੜਾ ਹੈ, ਮੇਰਾ ਜਿਹੜਾ ਕਲਾਇੰਟ ਹੈ, ਉਹ ਬੇਕਸੂਰ ਹੈ, ਉਹਨੂੰ ਝੂਠਾ ਫਸਾਇਆ ਜਾ ਰਿਹਾ ਆ, ਜੋ ਕੁਝ ਤੁਸੀਂ ਇਲਜ਼ਾਮ ਮੇਰੇ ਤੇ ਲਾਏ ਆ ਇਹਨਾਂ ਦਾ ਕੋਈ ਤੁਕ ਨਹੀਂ ਹੈ, ਮੇਰੇ ਮੁਵੱਕਲ ਨੂੰ ਬਰੀ ਕੀਤਾ ਜਾਵੇ ਜਾਂ ਇਹਦੀ ਜ਼ਮਾਨਤ ਦਿੱਤੀ ਜਾਵੇ। ਉਹ ਸਿਰਫ ਆਪਣੇ ਕਲਾਇੰਟ ਨੂੰ ਬਚਾਉਣ ਦਾ ਤਰਕ ਦਿੰਦੇ ਆ। ਤੇ ਦੂਜੇ ਪਾਸੇ ਜਿਹੜੀ ਸਟੇਟ ਏਜੰਸੀਜ਼ ਹੁੰਦੀਆਂ, ਜਿਵੇਂ ਆਪਾਂ ਅੱਜ ਵਿਜੀਲੈਂਸ ਬਿਊਰੋ ਦੀ ਗੱਲ ਕਰ ਰਹੇ ਹਾਂ, ਉਹ ਇਹ ਕਹਿੰਦੇ ਆ ਕਿ ਇਸ ਬੰਦੇ ਨੇ ਆ ਆ ਆ ਗਲਤੀਆਂ ਕੀਤੀਆਂ, ਕਾਨੂੰਨ ਨਾਲ ਖਿਲਵਾੜ ਕੀਤਾ, ਆ ਇਹਦੇ ਖਿਲਾਫ ਸਬੂਤ ਨੇ, ਇਸ ਕਰਕੇ ਇਹਨੂੰ ਸਜ਼ਾ ਦਿੱਤੀ ਜਾਵੇ। ਸਿੱਧੀ ਸਾਦੀ ਭਾਸ਼ਾ 'ਚ ਇਹ ਦੋ ਹੀ ਤਰਕ ਹੁੰਦੇ ਹਨ, ਇੱਕ ਪ੍ਰੋਸੀਕਿਊਸ਼ਨ ਵੱਲੋਂ ਤੇ ਇੱਕ ਡਿਫੈਂਸ ਵੱਲੋਂ।
ਹੁਣ ਜਿਹੜਾ ਕਿ ਸ਼ੰਕਰ ਹੈਗੜੇ ਇਹ ਵਕੀਲ ਆ, ਇੱਕ ਦਿਨ ਵਾਸਤੇ ਆਇਆ ਸੀ ਜੋ ਕੋਰਟ ਦੇ ਵਿੱਚ ਸੈਸ਼ਨ ਦੇ ਵਿੱਚ, ਤੇ ਪਰ ਹੁਣ ਬਿਕਰਮ ਮਜੀਠੀਏ ਨੂੰ ਬਈ ਬਹੁਤ ਛੇਤੀ ਜਿਹੜਾ ਕਿ ਹੋ ਸਕਦੀ ਹੈ ਜ਼ਮਾਨਤ ਵੀ, ਪਰ ਅੱਜ ਸੱਤ ਤਰੀਕ ਨੂੰ ਫਿਰ ਉਹਦੀ ਸੁਣਵਾਈ ਹੋਣੀ ਸੀ। ਤੇ ਜਿਹੜਾ ਹੁਣ ਇਹ ਬੈਂਗਲੌਰ ਦਾ ਇੱਕ ਵਕੀਲ ਆ ਤੇ ਇਹਨੇ ਇੱਕ ਵਿਜੀਲੈਂਸ ਨੂੰ ਭਾਜੜਾਂ ਪਾਤੀਆਂ, ਪੰਜਾਬ ਸਰਕਾਰ ਨੂੰ ਭਾਜੜਾਂ ਪਾਤੀਆਂ, ਕਿਉਂਕਿ ਜਿਹੜੇ ਬਿਕਰਮ ਮਜੀਠੀਏ ਨੂੰ ਹਰ ਰੋਜ਼ ਸੁਣਵਾਈ ਅੱਗੇ ਵਧਾ ਦਿੱਤੀ ਜਾਂਦੀ ਸੀ। ਇਹਨਾਂ ਇਹਨਾਂ ਦਾ ਕਹਿਣਾ ਇਹ ਹੈ ਵੀ ਜਿਹੜਾ ਮੇਰਾ ਇਹ ਕਲਾਇੰਟ ਆ, ਇਹਨੂੰ ਝੂਠਾ ਫਸਾਇਆ ਜਾ ਰਿਹਾ, ਇਹਨਾਂ ਤੋਂ ਕੋਈ ਦੋਸ਼ ਹਜੇ ਤੱਕ ਸਾਬਤ ਨਹੀਂ ਹੋਏ। ਪਹਿਲਾਂ ਹਜ਼ਾਰ ਏਕੜ ਕਹਿੰਦੇ ਸੀ ਜਿਹੜੀ, ਤੇ ਬਾਕੀ ਜਿਹੜੇ ਨਸ਼ੇ ਦੇ ਦੋਸ਼ ਲੱਗਦੇ ਵੀ ਨਸ਼ਾ ਤਸਕਰੀ ਕਰਦਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਪੰਜ ਸੌ ਬਣੀ ਪੰਜ ਸੌ ਚਾਲੀ ਕਰੋੜ ਆਮਦਨ ਆ ਜਿਹੜੀ, ਉਹਦੇ ਦੋਸ਼ ਲੱਗਦੇ ਆ, ਤੇ ਪਰ ਇਹਨਾਂ ਤੋਂ ਕੁਝ ਹਜੇ ਤੱਕ ਬਰਾਮਦ ਨਹੀਂ ਹੋਇਆ। ਇਹ ਅੱਗੇ ਦੀ ਅੱਗੇ ਇਹਨਾਂ ਨੂੰ ਗ੍ਰਿਫਤਾਰੀ ਵਧਾ ਦਿੱਤੀ ਜਾਂਦੀ ਆ। ਤੇ ਬਾਈ ਇੱਕ ਦਿਨ ਦੇ ਵਾਸਤੇ ਆਇਆ ਸੀ, ਜਿਹੜਾ ਪੂਰਾ ਕੇਸ ਇਹ ਸੀ ਵੀ ਪੂਰਾ ਕੇਸ ਇਹੀ ਲੜੂਗਾ, ਪਰ ਇੱਕ ਦਿਨ ਦੇ ਵਿੱਚ ਵਿਜੀਲੈਂਸ ਨੂੰ ਤੇ ਪੰਜਾਬ ਸਰਕਾਰ ਨੂੰ ਭਾਜੜਾਂ ਪਾਤੀਆਂ। ਬਿਕਰਮ ਮਜੀਠੀਏ ਨੂੰ ਹੁਣ ਹੋ ਸਕਦਾ ਰਾਹਤ ਵੀ ਮਿਲ ਸਕਦੀ ਹੈ, ਜਿਹੜੇ ਹਿਸਾਬ ਨਾਲ ਸੀਐਮ ਭਗਵੰਤ ਮਾਨ ਕਹਿੰਦਾ ਸੀ ਵੀ ਮੇਰੀ ਜੋ ਸਰਕਾਰ ਦੇ ਵਿੱਚ ਇਹਦੀ ਕੋਈ ਸੁਣਵਾਈ ਨਹੀਂ ਹੋ ਸਕਦੀ। ਪਰ ਹੁਣ ਜਿਹੜਾ ਕਿ ਇੱਕ ਬਈ ਆਪਣੇ ਦਿਮਾਗ ਨਾਲ ਉਹਨੇ ਜਿਹੜਾ ਵਕੀਲ ਇਹ ਬੈਂਗਲੌਰ ਦਾ, ਤਾਂ ਇੱਕ ਆਪਾਂ ਕਹਿ ਦਈਏ ਵੀ ਖੇਡ ਕਸੂਤੀ ਖੇਡ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਸਵਾਲ ਉਠਾਉਣੇ ਔਖੇ ਹੋ ਗਏ। ਹੁਣ ਉਹਨਾਂ ਦਾ ਕਹਿਣਾ ਇਹ ਹੈ ਵੀ ਮੇਰੇ ਕਲਾਇੰਟ ਨੂੰ ਹੀ ਫਸਾਇਆ ਜਾ ਰਿਹਾ, ਕਿਉਂਕਿ ਅੱਗੇ ਸਮਾਂ ਵਧਾ ਦਿੱਤਾ ਜਾਂਦਾ। ਹੁਣ ਪਹਿਲਾਂ ਸਰਕਾਰ ਕਹਿੰਦੀ ਸੀ ਵੀ ਅਸੀਂ ਜਾਂਚ ਕਰ ਰਹੇ ਹਾਂ, ਜਿੱਥੇ ਦੇ ਟਿਕਾਣੇ ਆ ਤੇ ਅਸੀਂ ਉਹ ਟਿਕਾਣਿਆਂ ਤੇ ਛਾਪੇਮਾਰੀ ਹਜੇ ਤੱਕ ਜਾਰੀ ਆ, ਹਜੇ ਤੱਕ ਸ਼ੁਰੂ ਆ, ਤੇ ਪਰ ਹਜੇ ਮਾਮਲੇ ਹਜੇ ਤੱਕ ਹੋਰ ਸਾਹਮਣੇ ਆਉਣੇ ਬਾਕੀ ਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ ਚਾਰ ਦਿਨ ਦਾ, ਬਾਅਦ ਦੇ ਵਿੱਚ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਆ, ਹੁਣ ਫੇਰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਜਾਂਦਾ। ਤੇ ਪਰ ਜਿਹੜਾ ਹੁਣ ਨਵਾਂ ਮੋੜ ਬਿਕਰਮ ਮਜੀਠੀਏ ਦੇ ਮਾਮਲੇ ਵਿੱਚ ਆ ਗਿਆ, ਜਿਹਦੇ ਵਿੱਚ ਬਈ ਇਹ ਵਕੀਲ ਦਾ ਕਹਿਣਾ ਹੁਣ ਇਹ ਆ ਵੀ ਹੋ ਸਕਦਾ ਜਿਹਦੇ ਵਿੱਚ ਜ਼ਮਾਨਤ ਵੀ ਹੋ ਸਕਦੀ ਹੈ ਇਹਨਾਂ ਦੀ। ਵਕੀਲ ਨੇ ਹੁਣ ਵਿਜੀਲੈਂਸ ਨੂੰ ਇਸ ਕਰਕੇ ਫਸਾ ਲਿਆ ਵੀ ਜਿਹੜਾ ਮੇਰਾ ਕਲਾਇੰਟ ਹੈ ਇਹਦੇ ਤੇ ਵੀਹ ਦਿਨ ਬਾਈ ਦਿਨ ਹੋ ਗਏ, ਤਾਂ ਪਰ ਹਜੇ ਤੱਕ ਇਹਨਾਂ ਤੋਂ ਜਦੋਂ ਕੋਈ ਸਬੂਤ ਪੇਸ਼ ਨਹੀਂ ਹੋਇਆ ਤਾਂ ਹੁਣ ਕੀ ਹੋ ਸਕਦਾ ਪੇਸ਼। ਇਸ ਕਰਕੇ ਵਿਜੀਲੈਂਸ ਨੂੰ ਤੇ ਪੰਜਾਬ ਸਰਕਾਰ ਨੂੰ ਭਾਜੜਾਂ ਪੈ ਗਈਆਂ, ਜਿਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਤੇ ਵੀ ਐਕਸ਼ਨ ਆ ਸਕਦਾ। ਇਹ ਜਿਹੜਾ ਹੁਣ ਵਕੀਲ ਨੇ ਬਾਈ ਇਹਨਾਂ ਨੂੰ ਸਵਾਲਾਂ ਦੇ ਵਿੱਚ ਫਸਾ ਲਿਆ ਵੀ ਕੋਈ ਜਦੋਂ ਦੋਸ਼ ਨਹੀਂ ਸਾਬਤ ਕਰ ਸਕੇ ਐਨੇ ਦਿਨਾਂ ਦੇ ਵਿੱਚ, ਹੁਣ ਤੁਸੀਂ ਕੀ ਸਾਬਤ ਕਰੋਗੇ? ਰਿਮਾਂਡ ਵੀ ਤੁਸੀਂ ਇੱਕ ਦਿਨ ਚਾਰ ਵਾਰ, ਪਹਿਲਾਂ ਇੱਕ ਵਾਰ ਚਾਰ ਵਾਰ, ਇੱਕ ਵਾਰ ਸੱਤ ਵਾਰ ਰੱਖ ਲਿਆ ਉਹਨਾਂ ਨੂੰ ਰਿਮਾਂਡ ਤੇ ਵੀ, ਤੇ ਪਰ ਹੁਣ ਖੁਦ ਵਿਜੀਲੈਂਸ ਫਸਦੀ ਨਜ਼ਰ ਆਉਂਦੀ ਆ। ਜਿਹੜੀ ਇਹ ਪੱਤਰਕਾਰ ਬੰਨੀਓ ਜੋ ਆਪਾਂ ਇੱਕ ਵੀਡੀਓ ਸੁਣਾਈ ਆ, ਜੋ ਇੱਕ ਸਾਹਮਣੇ ਆਈ ਹੈ, ਤੇ ਬਈ ਜਿਹੜਾ ਬੈਂਗਲੌਰ ਦਾ ਇਹ ਵਕੀਲ ਆ, ਤਾਂ ਇਹਨੇ ਹੁਣ ਵਿਜੀਲੈਂਸ ਤੇ ਪੰਜਾਬ ਸਰਕਾਰ ਨੂੰ ਭਾਜੜਾਂ ਪਾਤੀਆਂ, ਜਿਹਦੇ ਵਿੱਚ ਹੁਣ ਅੱਗੇ ਦੀ ਜਾਣਕਾਰੀ ਜਿਹੜੀ ਅੱਜ ਦੀ ਸੁਣਵਾਈ ਆ, ਬਿਕਰਮ ਮਜੀਠੀਏ ਮਜੀਠੀਏ ਦੀ, ਜਿਹਦੇ ਵਿੱਚ ਜ਼ਮਾਨਤ ਵੀ ਹੋ ਸਕਦੀ ਹੈ ਬਾਈ। ਅੱਗੇ ਦੇ ਮਾਮਲੇ ਕੀ ਰਹਿਣਗੇ, ਇਹ ਖਬਰ ਸਾਂਝੀ ਜ਼ਰੂਰ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਇਹੀ ਆ, ਤੇ ਜਿਹੜਾ ਬੈਂਗਲੌਰ ਦਾ ਵਕੀਲ ਆ, ਜਿਹਦੇ ਵਿੱਚ ਬਈ ਇਹ ਖੇਡ ਖੇਡ ਗਿਆ ਇੱਕ ਪੰਜਾਬ ਸਰਕਾਰ ਨਾਲ ਤੇ ਵਿਜੀਲੈਂਸ ਨਾਲ, ਇਹਨਾਂ ਨੂੰ ਸਵਾਲਾਂ ਦੇ ਵਿੱਚ ਫਸਾ ਲਿਆ, ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਇਹ ਸੁਣਵਾਈ ਤੋਂ ਬਾਅਦ ਪਤਾ ਲੱਗੂ ਬਈ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।